ਉਹ ਇੱਕ ਦਿਨ ਨਾ ਵਾਹਵਾ ਜਾਣੇ ਬੈਠੇ ਸੀਗੇ ਆਪਣੇ ਬਾਰ 'ਚ, ਮੈਂ ਉਹਦੀ ਵੇਖਿਆ ਰੀਲ ਪਾਈ ਸੀਗੀ ਤੇ ਵੇਖ ਕਿਵੇਂ ਲੋਕਾਂ ਨੇ ਤਵੇ ਜੇ ਲਾਉਂਦੇ ਸੀਗੇ। ਉਹਨਾਂ ਨੂੰ ਐਂ ਸੀਗਾ ਯਾਰ ਆਪਾਂ ਸੱਚ ਨੂੰ ਦਬਾ ਲਾਂਗੇ, ਆਪਾਂ ਇਹਨੂੰ ਐਂ ਕਰ ਲਾਂਗੇ, ਇਉਂ ਕਰ ਲਾਂਗੇ, ਦਬਦੇ ਆਪਾਂ ਕਿੱਥੇ ਯਾਰ।
ਹੂੰ ਹੂੰ ਹੂੰ
ਮੈਂ ਕਿਹਾ ਕੀ ਹਾਲ ਆ ਢਿੱਲੋਂ ਸਾਹਿਬ? ਆਖਦੇ ਠੀਕ ਆ। ਮੈਂ ਕਿਹਾ ਲੈ ਵੀ ਢਿੱਲੋਂ ਸਾਹਿਬ, ਐਤਕੀ ਐਮ ਐਲ ਏ ਤਾਂ ਪੱਕਾ ਤੂੰ।
ਹੂੰ
ਤੇ ਮੈਂ ਕਿਹਾ ਗਰੀਬ ਨੂੰ, ਮੈਂ ਕਿਹਾ ਆਲਟੋ ਤੋਂ ਹੁਣ ਕਰਦੀ ਵੱਡੀਆਂ ਗੱਡੀਆਂ, ਤੇ ਮੈਂ ਕਿਹਾ ਐਸ ਲੈਵਲ ਲੂਵਨ ਦੇ ਦੀ।
ਹੂੰ ਇਹ ਤਾਂ ਲੀਡਰਾਂ ਦੇ ਲੈਣਾ ਲੱਗਣਗੇ, ਲੀਡਰਾਂ ਨੇ ਕਹਿਣਾ ਵੀ ਚਲੋ ਆਪਾਂ ਵੀ ਐਤਕੀ ਚੱਲ ਗਏ ਮੰਤਰੀ ਉੱਠਣਾ, ਗੋਪੀ ਨੂੰ ਦੇ ਦਾਂਗੇ, ਜਿੱਥੇ ਦਸ ਕਰੋੜ ਲਾਉਣਾ ਉੱਥੇ ਵੀਹ ਲੱਖ ਦੀ ਗੱਡੀ ਗੋਪੀ ਨੂੰ ਦੇ ਦਾਂਗੇ ਇੱਕ।
ਮੈਨੂੰ ਲੱਗਦਾ ਯੂਟਿਊਬਰਾਂ ਤਾਂ ਬੜਾ ਉਹ ਹੋਇਆ ਪਿਆ ਜਿਹੜੇ ਐਂਟੀ ਚੱਲਦੇ ਮੇਰੇ।
ਹੂੰ
ਤੂੰ ਮੇਰੀ ਗੱਲ ਸੁਣ ਬਈ, ਜੇ ਇਉਂ ਤੁੱਕੇ ਲਾ ਕੇ ਗੱਲਾਂ ਚੱਲਦੀਆਂ ਹੁਣ ਤੇ ਚੈਨਲ ਤਾਂ ਹਰੇਕ ਦੇ ਮੋਬਾਈਲ 'ਚ ਚੱਲਦਾ, ਤੇ ਫਿਰ ਤੁਸੀਂ ਵੀ ਬੋਲਦਿਆ ਕਰੋ।
ਹੂੰ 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 ਹੂੰ
ਐਵੇਂ ਕਿਉਂ ਗੱਪ ਮਾਰੀ ਜਾਵਾਂ ਯਾਰ? ਮੇਰੇ ਕੋਲੇ ਮੰਨ ਕੇ ਚੱਲ ਕੋਈ ਮੈਂ ਖੇਡਦਾ ਨਹੀਂ, ਕੋਈ ਗੱਦੀ ਨਹੀਂ, ਬਸ ਇਹ ਤਾਂ ਪਰਮਾਤਮਾ ਦਾ ਹੀ ਆ।
ਹੱਥ ਵੇਖ ਲੈਣਾ, ਅੱਜ ਅਸੀਂ ਵੀ ਦਿਖਾ ਕੇ ਜਾਣਾ ਤੈਨੂੰ।
ਹੱਥ ਵੇਖ ਵਿਖਾ ਦੀ ਵਿਖਾ ਦੀ। ਪਰ ਸ਼੍ਰੋਮਣੀ ਅਕਾਲੀ ਦਲ ਇੱਕ ਦਿਨ ਸਰਕਾਰ ਬਣਾਊਗਾ। ਜਿਹੜਾ ਕੰਮ ਸੁਖਬੀਰ ਬਾਦਲ ਤੇ ਚਰਨਜੀਤ ਚੰਨੀ ਨੇ ਕਰਨਾ, ਉਹ ਹੋਰ ਮੁੱਖ ਮੰਤਰੀ ਤੋਂ ਛੇਤੀ ਹੁੰਦਾ ਨਹੀਂ।
ਆਮ ਤੌਰ ਤੇ ਬਾਬੇ ਕਹਿੰਦੇ ਲੈ ਵੀ ਮੈਂ ਪੜ੍ਹ ਲਿਆ ਤੇਰੇ ਮੱਥੇ ਤੋਂ ਲਿਖਿਆ, ਤੇਰੇ ਮੱਥੇ ਦੀ ਤਕਦੀਰ ਦੱਸਦੀ ਹੈ ਮੈਨੂੰ ਵੀ ਭਗਤਾ ਤੂੰ ਅੱਜ ਆਹ ਕੰਮ ਕਰਨ ਜਾ ਰਿਹਾ।
ਬਾਈ ਐਵੇਂ ਗੱਪ ਮਾਰਨ ਦਾ ਕੀ ਫਾਇਦਾ? ਨਹੀਂ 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 ਨਹੀਂ, ਤੂੰ ਗੱਲ ਵਧਾ ਕੇ ਕਰ ਰਿਹਾ। ਗੱਲ ਬੰਦੇ ਦੇ ਚਪੇੜ ਵਾਂਗੂ ਮਾਰ ਕੇ, ਜਿਹੜਾ ਐਵੇਂ ਨਿੱਤ ਮੂਹਰੇ ਹੋ ਕੇ ਕੈਮਰੇ ਤੇ ਬਹਿ ਜਾਣਾ, ਉਹ ਇੱਕ ਨੂੰ ਹੀ ਕਰੀ ਜਾਣਾ। ਉਹ ਉਹ
ਹਾਂ।
ਜਿਹੜੀ ਬਈ ਦੁਨੀਆਦਾਰੀ ਆ ਨਾ, ਇਹਨਾਂ ਦੇ ਦੰਦੇ ਹੈਗੇ ਦੋ ਪਾਸੇ ਤੇ ਦਾਤੀ ਦੇ ਦੰਦੇ ਹੈਗੇ ਇੱਕ ਪਾਸੇ।
ਹੂੰ ਹੂੰ
ਆਹ ਵੇਖ ਲੈ, ਕੁਛ ਨਹੀਂ ਹੱਥਾਂ 'ਚ, ਚੈੱਕ ਕਰਾ ਲਾ ਤੇਰੇ ਕੈਮਰੇ ਮੂਹਰੇ। ਛਾਪ ਦੀ ਔਕਾਤ ਵੀ ਹੈ ਨਹੀਂ, ਨਾ ਹੀ ਮੇਰੇ ਕੋਲ ਕੁਛ ਹੈਗਾ।
ਹੂੰ
ਤੂੰ ਇੱਥੇ ਘੰਟਾ ਅੱਧਾ ਘੰਟਾ ਬੈਠ ਆ, ਇੱਥੇ ਕਾਰਾਂ ਦੀਆਂ ਲਾਈਨਾਂ ਲੱਗੀਆਂ ਲਈਏ। ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਆਪਾਂ ਆਪਦੀ ਜ਼ਿੰਦਗੀ ਤੋਂ ਸਰਟੀਫਾਈ ਆ ਪੂਰੇ ਵਧੀਆ।
ਹੂੰ
ਪਰ ਉਹ ਮੈਨੂੰ ਦਬਾਉਣ ਨੂੰ ਉਹਨੇ ਬੜਾ ਜ਼ੋਰ ਲਾਇਆ।
ਅੱਛਾ।
ਉਹਨੂੰ ਆਇਆ ਸੀਗਾ ਵੀ ਇਹ ਮੰਨ ਜੇ, ਯਾਰ ਮੈਂ ਕਿਉਂ ਮੰਨਾਂ?
ਹੂੰ
ਉਹਨੂੰ ਆਇਆ ਸੀਗਾ ਵੀ ਲੋਕ ਆਖਣ ਹਮ ਪੱਤਰਕਾਰ ਬੜੇ ਅੱਛੇ ਹੈ।
ਅੱਛਾ।
ਹਾਂ, ਤੇ ਮਗਰੋਂ ਫੇਰ ਆਖੀ ਜਾਵੇ ਯਾਰ ਮੈਨੂੰ ਪਾਣੀ ਪਿਆ, ਮੇਰਾ ਮੂੰਹ ਸੁੱਕ ਗਿਆ।
ਹੂੰ ਅੱਜ ਦੇ ਪੌਡਕਾਸਟ ਦੇ ਵਿੱਚ ਸਾਡੇ ਨਾਲ ਗੋਪੀ ਭਲਾਈਆਣਾ ਹੋਣਗੇ, ਇਹਨਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਦੀ ਜ਼ਿੰਦਗੀ ਬਾਰੇ ਪੁੱਛਾਂਗੇ ਕੀ ਕੁਝ ਹੁਣ ਚੱਲ ਰਿਹਾ ਤੇ ਕੀ ਕੁਝ ਅੱਗੇ ਕਰਨ ਜਾ ਰਹੇ ਨੇ। ਗੋਪੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਜਿੰਨੇ ਵੀ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਹਿਮਾਚਲ ਜਾਂ ਕੈਨੇਡਾ, ਅਮਰੀਕਾ, ਲਹਿੰਦੇ ਪੰਜਾਬ 'ਚ ਜਿੰਨੇ ਵੀ ਪੰਜਾਬੀ ਵੱਸਦੇ ਆ ਜਾਂ ਗੋਪੀ ਨੂੰ ਜਿੰਨੇ ਵੀ ਭਰਾ ਪਿਆਰ ਕਰਦੇ ਆ, ਕਿਸੇ ਵੀ ਕਾਸਟ ਨਾਲ ਸੰਬੰਧਿਤ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਹਾਂਜੀ ਵਧੀਆ ਚੱਲ ਨਜ਼ਾਰੇ ਆ ਬਈ, ਝੋਨਾ ਵੇਚ ਕੇ ਹਟੇ ਆ।
ਕਿੱਦਾਂ ਚੱਲ ਰਿਹਾ ਕੰਮ ਕਾਰ? ਗੋਪੀ ਇੱਕ ਵੇਚਤਾ ਕਿਵੇਂ ਰਹੀ ਝੋਨਾ, ਕਿੰਨਾ ਕੁ ਹੋ ਗਿਆ?
ਠੀਕ ਆ ਬਾਈ, ਆਪਣਾ ਕੁਛ ਤਾਂ ਛੱਤੀ ਸੌ ਤੀਹ ਰੁਪਈਏ ਵਿਕ ਗਿਆ, ਕੁਛ ਪੈਂਤੀ ਸੌ ਸੱਤਰ ਵਿਕ ਗਿਆ, ਕੱਲ੍ਹ ਪੈਂਤੀ ਸੌ ਤੀਹ ਰੁਪਈਏ ਵਿਕ ਗਿਆ।
ਝਾੜ ਝੂੜ ਠੀਕ ਹੋ ਗਿਆ ਜੀ? ਚਲ ਵਧੀਆ ਹੋ ਗਿਆ, ਵਧੀਆ ਹੋ ਗਿਆ ਚੱਲ।
ਹਾਂ ਬਾਈ,
ਤੇ ਜਿਵੇਂ ਆਪਾਂ ਹੁਣ ਭਵਿੱਖਬਾਣੀ ਕਰਦੇ ਸੀ, ਆਪਾਂ ਸਿਆਸਤ ਦੇ ਕਰਦੇ ਸੀ, ਐਤਕੀ ਮੈਂ ਸੁਣਿਆ ਤੁਸੀਂ ਡਿੰਪੀ ਢਿੱਲੋਂ ਬਾਰੇ ਵੀ ਕੁਝ ਕਿਹਾ ਸੀ ਤੇ ਡਿੰਪੀ ਢਿੱਲੋਂ ਜਿੱਤੂਗਾ,
ਹਾਂ ਬਾਈ, ਹਾਂ ਬਾਈ, ਉਹ ਪਤਾ ਐਤਕੀ ਥੋੜ੍ਹਾ ਜਿਹਾ ਮੈਂ ਥੋੜ੍ਹਾ ਜਿਹਾ ਮੈਂ ਬੋਲਦਾ ਬੋਲਣਾ ਤਾਂ ਪਹਿਲਾਂ ਹੀ ਚਾਹੁੰਦਾ ਸੀ।
ਹੂੰ।
ਮੈਂ ਤਾਂ ਮਹੀਨਾ ਪਹਿਲਾਂ ਹੀ ਮੇਰੇ ਤਾਂ ਵਾਲੇ ਖਾਈ ਜਾਂਦੀ ਸੀ ਅੰਦਰ ਗੱਲ।
ਹੂੰ।
ਉਹ ਯਾਰ ਮੈਨੂੰ ਬਾਹਲੇ ਜਾਣੇ ਆਖਣ ਲੱਗ ਪਏ, ਕਹਿੰਦੇ ਐਵੇਂ ਪਹਿਲਾਂ ਨਾ ਭਕਾਈ ਮਾਰੀ ਜਾਂਦੇ ਯਾਰ, ਗਾਲਾ ਗਲਤ ਅਸਰ ਜਾਂਦਾ।
ਹੂੰ।
ਮੁੜ ਕੇ ਤੇ ਦੂਜਾ ਜਿਹੜਾ ਕੋਈ ਵੀ ਲੀਡਰ ਆ ਅਕਸਰ ਤੇ ਭਾਵੇਂ ਊਂ ਨਾ ਬੋਲੇ ਵੀ ਆਦੇ ਅੰਦਰੋਂ ਤਾਂ ਯਾਰ ਖਾਰ ਖਾਂਦਾ ਹੀ ਆ ਵੀ ਪਹਿਲਾਂ ਹੀ ਭਕਾਈ ਮਾਰਤੀ।
ਹੂੰ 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 ਹੂੰ।
ਭਕਾਈ ਆਦਾ ਅਗਲਾ ਤਾਂ ਬਾਈ, ਅਗਲੇ ਨੇ ਐਂ ਥੋੜ੍ਹਾ ਆਖਣਾ ਵੀ ਇਹਨੇ ਸਹੀ ਗੱਲ ਆਖਤੀ।
ਹੂੰ
ਫਿਰ ਤਾਂ ਕਰਕੇ ਬਾਈ ਯਾਰ ਮੈਂ ਬੋਲਿਆ ਨਹੀਂ। ਮੈਂ ਫਿਰ ਉਦੋਂ ਬੋਲਿਆ ਜਦੋਂ ਜਮਾਂ ਮੈਂ ਕਿਹਾ ਹੁਣ ਤਾਂ ਵੋਟਾਂ ਪੈ ਗਈਆਂ।
ਹੂੰ।
ਰੋਕਿਆ ਮੈਨੂੰ ਫੇਰ ਵੀ ਸੀ, ਕਹਿੰਦੇ ਬੋਲਣਾ। ਮੈਂ ਕਿਹਾ ਨਹੀਂ ਯਾਰ ਮੈਥੋਂ ਨਹੀਂ ਮੈਂ ਬੋਲੇ ਬਿਨਾਂ ਰਹੀਦਾ, ਮੈਂ ਤਾਂ ਬੋਲੂੰਗਾ। ਮੈਂ ਕਿਹਾ ਕਹਿੰਦੇ ਚੱਲ ਹੁਣ ਆਖਦੇ।
ਹੂੰ।
ਮੁੜ ਕੇ ਇੱਕੀ ਤਰੀਕ ਨੂੰ ਅਸੀਂ ਬਈ ਵਾਹਣ ਵਾਹੁੰਦੇ ਸੀਗੇ, ਅਸੀਂ ਕਣਕ ਬੀਜਦੇ ਸੀਗੇ। ਮੈਂ ਮੂਹਰੇ ਵਾਹਣ ਵਾਹੁੰਦਾ ਸੀਗਾ, ਸਾਡੇ ਵਾਲਾ ਸੁਹਾਗਾ ਮਾਰਦਾ ਸੀਗਾ ਅਤੇ ਸਾਡਾ ਮੇਰਾ ਡੈਡੀ ਅਤੇ ਮੇਰਾ ਮੁੰਡਾ ਉਹ ਕਣਕ ਬੀਜਦੇ ਸੀ।
ਹੂੰ।
ਅਤੇ ਫਿਰ ਬਾਈ ਤਰੀਕ ਨੂੰ ਤਾਂ ਵੀ ਮੈਂ ਤੜਕੇ ਹੀ ਪਾ ਤੀ ਰੀਲ।
ਹੂੰ।
ਮੈਂ ਕਿਹਾ ਵੀ ਡਿੰਪੀ ਢਿੱਲੋਂ ਜਿੱਤੂਗਾ।
ਹੂੰ।
ਮੈਂ ਤਾਂ ਬਾਹਲਾ ਚਿਰ ਪਹਿਲਾਂ ਬਾਈ, ਮਹੀਨਾ ਪਹਿਲਾਂ ਹੀ, ਮੈਂ ਤਾਂ ਮਹੀਨਾ ਕੀ ਮੈਂ ਤਾਂ ਛੇ ਮਹੀਨੇ ਪਹਿਲਾਂ ਹੀ ਦੱਸਤਾ ਸੀ। ਉਦੋਂ ਨਾਲੇ ਸੀ ਵੀ ਅਕਾਲੀ ਦਲ 'ਚ ਡਿੰਪੀ ਢਿੱਲੋਂ।
ਹੂੰ।
ਮੇਰੇ ਕੋਲੇ ਆਪਣੇ ਕੋਲੇ ਘਰੇ ਆਇਆ ਸੀ ਮਿਲਣ ਨੂੰ ਵੀ, ਵਿਚਾਰਾ ਆਮ ਆਉਂਦਾ ਹੀ ਰਹਿੰਦਾ।
ਹੂੰ।
ਮੈਂ ਉਹਨੂੰ ਆਖਤਾ ਸੀ, ਮੈਂ ਕਿਹਾ ਐਤਕੀ ਤਾਂ ਪੱਕਾ ਹੀ ਆ, ਮੈਂ ਕਿਹਾ ਐਤਕੀ ਐਮ ਐਲ ਏ ਬਣੇਗਾ ਐਤਕੀ ਤਾਂ। ਮੈਂ ਭਾਵੇਂ ਯਾਦ ਉੱਠ ਖੜੀ। ਫਿਰ ਬਾਈ ਜਿੱਦੇ ਅਕਾਲੀ ਦਲ ਨੂੰ ਅਸਤੀਫਾ ਦਿੰਦਾ ਢਿੱਲੋਂ ਡਿੰਪੀ, ਉਦੋਂ ਅਗਲੇ ਦਿਨ ਨਾ ਇਹਨਾਂ ਨੇ ਪੈਲਸ 'ਚ ਇਕੱਠ ਰੱਖਿਆ ਸੀਗਾ ਇੱਥੇ ਗਿੱਦੜਬਾਹੇ ਬਈ ਆਪਾਂ ਕਿਵੇਂ ਕਰਕੇ ਹੁਣ ਗਾਂਹ ਵਾਲੀ ਰਣਨੀਤੀ ਕੀ ਆ।
ਹੂੰ। ਹੂੰ। ਹੂੰ।
ਉੱਥੇ ਬਈ ਅਸੀਂ ਇੱਥੇ ਗਏ ਸੀਗੇ, ਮੈਂ ਵੀ ਉੱਠ ਗਿਆ, ਮੈਂ ਕਿਹਾ ਯਾਰ ਆਪਾਂ ਵੇਖ ਕੇ ਤਾਂ ਸਹੀ ਵੀ ਕੀ ਸਿਆਸਤ ਆ ਗਿੱਦੜਬਾਹੇ ਦੀ, ਹੈ ਨਾ।
ਹੂੰ ਹੂੰ।
ਅਸੀਂ ਉੱਠ ਕੇ ਬਾਈ ਉੱਥੇ ਪੈਲਸ 'ਚ ਅਤੇ ਉਹ ਮੈਂ ਲਾਈਵ ਜਾਂ ਨਹੀਂ ਕਰਦੇ ਹੁੰਦੇ, ਮੈਂ ਲਾਈਵ 'ਚ ਲਾਈ ਬੈਠਾ ਸੀ ਆਪਦੇ ਪੇਜ 'ਤੇ। ਮੈਂ ਜਦੋਂ ਲਾਈਵ ਕੱਟ ਕੇ ਹਟਿਆ, ਮੈਂ ਕਿਹਾ ਬਾਈ ਯਾਰ ਕਿਉਂ ਐਵੇਂ ਮੈਂ ਕਿਹਾ ਕਰੀ ਜਾਂਦਾ, ਮੈਂ ਕਿਹਾ ਤੂੰ ਜਿੱਤੇਗਾ ਵੀ ਮੰਤਰੀ ਵੀ ਬਣੇਗਾ। ਮੈਂ ਤਾਂ ਉੱਦਾਂ ਹੀ ਆਖਿਆ ਸੀ ਬਈ ਪੈਲਸ 'ਚ, ਜਿਹੜੇ ਇਲਾਕੇ ਵਾਲੇ ਸੀਗੇ ਉਹਨਾਂ ਨੂੰ ਤਾਂ ਉੱਦਾਂ ਹੀ ਪਤਾ ਲੱਗ ਗਿਆ ਸੀ।
ਅੱਛਾ। ਹੂੰ।
ਅਤੇ ਫਿਰ ਜੱਗ ਜ਼ਾਹਰ ਤਾਂ ਗੱਲ ਉੱਦਾਂ ਹੋ ਗਈ ਜਿੱਦੇ ਰੀਲ ਪਾਤੀ, ਹੈ ਨਾ।
ਹੂੰ।
ਉਹ ਤਾਂ ਪਤਾ ਹੀ ਸੀ ਬਾਈ ਹੁਣ ਜਿੱਤ।
ਵੀ ਗੋਪੀ ਦੀ ਭਵਿੱਖਬਾਣੀ ਜਾਣੀ ਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਸੱਚ ਹੁੰਦੀ ਆ।
ਹਾਂ ਬਾਈ, ਪਹਿਲਾਂ ਜਦੋਂ ਮੈਂ ਦੋ ਤਿੰਨ ਵਾਰੀ ਕਈ ਗੱਲਾਂ ਕੀਤੀਆਂ, ਉਦੋਂ ਬਾਅਦ ਬਈ ਚੱਲ ਸਾਡੇ ਮੈਨੂੰ ਮੇਰੇ ਯਾਰ ਦੋਸਤ, ਹੁਣ ਕਿਹੜਾ ਮੈਨੂੰ ਮਿਲਣ ਨਹੀਂ ਆਉਂਦੀ ਦੁਨੀਆ, ਯਾਰ ਦੋਸਤ ਭੈਣ ਭਰਾ ਵਾਧੂ ਆਉਂਦੇ ਆ ਹੁਣ ਵੀ, ਰਿਸ਼ਤੇਦਾਰ ਜਾਂ ਹੋਰ ਕੋਈ ਲਿਆ ਜਾਂ ਵਾਲੇ ਜਾਂ ਕੋਈ ਊਂ ਜਿਹੜੀ ਆਪਣੀ ਫੈਨ ਫੋਲੋਇੰਗ ਆਉਂਦੇ ਆ।
ਹੂੰ। ਹੂੰ।
ਉਹ ਇੱਕ ਦਿਨ ਨਾ ਵਾਹਵਾ ਜਾਣੇ ਬੈਠੇ ਸੀਗੇ ਆਪਣੇ ਬਾਰ 'ਚ, ਮੈਂ ਉਹਦੀ ਵੇਖਿਆ ਰੀਲ ਪਾਈ ਸੀਗੀ ਅਤੇ ਵੇ ਕਿਵੇਂ ਲੋਕਾਂ ਨੇ ਤਵੇ ਜੇ ਲਾਉਂਦੇ ਸੀਗੇ। ਉਹਨਾਂ ਨੂੰ ਐਂ ਸੀਗਾ ਯਾਰ ਆਪਾਂ ਸੱਚ ਨੂੰ ਦਬਾ ਲਾਂਗੇ, ਆਪਾਂ ਇਹਨੂੰ ਐਂ ਕਰ ਲਾਂਗੇ, ਇਉਂ ਕਰ ਲਾਂਗੇ, ਦਬਦੇ ਆਪਾਂ ਕਿੱਥੇ ਯਾਰ।
ਹੂੰ ਹੂੰ। ਹੂੰ। ਸਹੀ ਗੱਲ ਆ।
ਹੈਂ ਆਪਾਂ ਫੇਰ ਉਦੋਂ ਬਾਅਦ ਲੈ ਫੇਰ ਕਰਤੀ ਭਵਿੱਖਬਾਣੀ ਅਤੇ ਹੁਣ ਉਹ ਹੁਣ ਕਿਹੜਾ ਸੱਚੀ ਨਹੀਂ ਹੋਈ ਯਾਰ।
ਗੋਪੀ ਇੱਕ ਮੈਂ ਵੀ
ਆਪਾਂ ਬੱਤੀ ਦੰਦਾਂ 'ਚੋਂ ਕਈ ਆਵਾਜ਼ ਕਰਨੀ ਮਹਾਰਾਜ ਨੇ ਪੂਰੀ ਹੈ, ਜਿੱਦੇ ਕਿਤੇ ਗਲਤ ਹੋਣ ਲੱਗ ਪਊ ਉੱਦੇ ਆਪਾਂ ਬੋਲਣਾ ਹੀ ਹਟ ਜਾਂਗੇ, ਹੈ ਨਾ।
ਹੂੰ।
ਜਿੰਨਾ ਚਿਰ ਮਹਾਰਾਜ ਸੁਣਦਾ ਉਹਨਾਂ ਚਿਰ ਤਾਂ ਮਹਾਰਾਜ ਦੀ ਪਾਰ ਕਿਰਪਾ, ਉਹਨਾਂ ਚਿਰ ਤਾਂ ਆਪਾਂ ਉਹਦਾ ਫਾਇਦਾ ਲੱਗੇ। ਉਹ ਨਾ ਬਾਈ ਅਸੀਂ ਨਾ ਇੱਕ ਦਿਨ ਗੱਡੀ 'ਚ ਤੁਰੇ ਜਾਂਦੇ ਸੀਗੇ, ਆਲਟੋ ਆ ਮੇਰੇ ਕੋਲੇ ਕੇ ਟੈਨ,
ਹੂੰ। ਹੂੰ।
ਉਹ ਅਸੀਂ ਵੀ ਚੌੜ ਕਰਦਿਆਂ ਨੇ ਫੋਨ ਲਾ ਲਿਆ। ਮੈਂ ਕਿਹਾ ਮੈਂ ਕਿਹਾ ਕੀ ਹਾਲ ਆ ਢਿੱਲੋਂ ਸਾਹਿਬ? ਆਂਹਦੇ ਠੀਕ ਆ। ਮੈਂ ਕਿਹਾ ਲੈ ਵੀ ਢਿੱਲੋਂ ਸਾਹਿਬ, ਐਤਕੀ ਐਮ ਐਲ ਏ ਤਾਂ ਪੱਕਾ ਤੂੰ।
ਹੂੰ।
ਤੇ ਮੈਂ ਕਿਹਾ ਗਰੀਬ ਨੂੰ, ਮੈਂ ਕਿਹਾ ਆਲਟੋ ਤੋਂ ਹੁਣ ਕਰਦੀ ਵੱਡੀਆਂ ਗੱਡੀਆਂ ਤੇ, ਮੈਂ ਕਿਹਾ ਐਸ ਲੈਵਲ ਨੂੰ ਦੇ ਦੀ।
ਹੂੰ।
ਉਹ ਕਹਿੰਦਾ ਜਾ ਯਾਰ, ਆਹ ਤਾਂ ਪੱਕੀ ਆ, ਇਹ ਕੋਈ ਗੱਲ ਆ ਬਸ ਇੰਨੀ ਗੱਲ ਹੀ ਹੋਈ ਆ ਸਾਡੀ।
ਹੂੰ ਹੂੰ। ਨਹੀਂ, ਤੁਸੀਂ ਬੋਲ ਵੀ ਕਰਤੇ ਤੇ ਪੂਰੇ ਵੀ ਹੋ ਗਏ ਹਨਾ, ਤੇ ਕੀ ਢ- ਢਿੱਲੋਂ ਵੀ ਹੁਣ ਪੂਰਾ ਕਰੂ ਆਪਦਾ ਵਾਅਦਾ?
ਦੇ ਦੇਣਗੇ ਬਾਈ। ਹਾਂ ਬਾਈ, ਹਜੇ ਫਿਰ ਉਹਨਾਂ ਨੇ ਸਹੁੰ ਤਾਂ ਕੱਲ੍ਹ ਪਰਸੋਂ ਚੱਕੀ ਹੈ ਯਾਰ, ਐਡੀ ਛੇਤੀ ਇਉਂ ਥੋੜ੍ਹਾ ਹੁੰਦੀਆਂ ਹੁੰਦੀਆਂ।
ਹੂੰ
ਹੁਣ ਜਿਵੇਂ ਕਈ ਤਾਂ ਯੂਟਿਊਬਰ ਆ ਤੇ ਕਈ ਵਿੱਚੋਂ ਸਾਡੇ ਪਿੰਡਾਂ ਦੇ ਵੀ ਹੋਣਗੇ ਇੱਥੇ, ਉਹਨਾਂ ਦੇ ਬਵਾਸੀਰ ਵੀ ਫੁੱਟੀ ਪਈ ਹੈ, ਗੱਡੀ ਮੈਨੂੰ ਦੇਣੀ ਆ, ਦੇਣੀ ਹਰਦੀਪ ਡਿੰਪੀ ਢਿੱਲੋਂ ਕਹਿੰਦੇ ਆ, ਲੈਣੀ ਮੈਂ ਆ ਗੱਡੀ, ਹੈ ਨਾ।
ਹੂੰ ਹੂੰ ਹੂੰ
ਕਿਵੇਂ ਬਈ ਮੰਨ ਕੇ ਚੱਲ ਅਗਲੇ ਦੇਣ ਜਾਂ ਨਾ ਦੇਣ ਯਾਰ, ਉਹ ਉਹਨਾਂ ਦੀ ਮਰਜ਼ੀ ਹੈ ਨਾ। ਚੱਲ ਆਈਂ ਰੱਖ ਲਾ, ਪਰ ਬੰਦੇ ਜਵਾਨ ਦੇ ਪੱਕੇ ਆ।
ਹੂੰ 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 ਹੂੰ।
ਲੋਕਾਂ ਦੇ ਉਹੀ ਬਵਾਸੀਰ ਫੁੱਟੀ ਜਾਂਦੀ, ਮੈਨੂੰ ਆਹ ਸਮਝ ਨਹੀਂ ਆਉਂਦੀ।
ਵੀ ਗੋਪੀ ਨੂੰ ਹੁਣ ਗੱਡੀ ਦੇ ਕੇ ਜਾਊਗਾ, ਖਣੀ ਵੀਹ ਲੱਖ ਵਾਲੀ ਦੇ ਜੂਗਾ, ਖਣੀ ਪੰਜਾਹ ਲੱਖ ਵਾਲੀ ਦੇਊਗਾ, ਹਨਾ।
ਹਾਂ, ਐਵੇਂ ਆ ਸਾਡੇ ਯਾਰ ਭਾ ਯਾਰ ਨਹੀਂ ਆਏ ਨਹੀਂ ਹੁੰਦਾ ਬਾਈ, ਮਾਨ ਦਾ ਤਾਂ ਘਸੁੰਨ ਹੀ ਬਹੁਤ ਹੁੰਦਾ।
ਹੂੰ। ਗੋਪੀ ਜੇ ਉਧਰੋਂ ਗੱਡੀ ਆ ਗਈ ਫਿਰ ਗੋਪੀ ਦੀ ਚਾਂਦੀ ਆ, ਫਿਰ ਤਾਂ ਲੀਡਰਾਂ ਦੇ ਲੈਣਾ ਲੱਗਣਗੇ।
ਹੂੰ।
ਲੀਡਰਾਂ ਨੇ ਕਹਿਣਾ ਵੀ ਚਲੋ ਆਪਾਂ ਵੀ ਐਤਕੀ ਚੱਲ ਕੇ ਮੰਤਰੀ ਉੱਠਣਾ, ਗੋਪੀ ਨੂੰ ਦੇ ਦਾਂਗੇ। ਜਿੱਥੇ ਦਸ ਕਰੋੜ ਲਾਉਣਾ ਉੱਥੇ ਵੀਹ ਲੱਖ ਦੀ ਗੱਡੀ ਗੋਪੀ ਨੂੰ ਦੇ ਦਾਂਗੇ ਇੱਕ। ਉਹ ਅੱਖ ਮਾਰ ਦਾ ਕਰਾ ਕੇ ਲੈ ਗਏ, ਲੈਣਾ ਲੱਗ ਜਾਣੇ ਗੋਪੀ।
ਨਹੀਂ ਨਹੀਂ ਬਾਈ, ਨਹੀਂ ਆਏ ਨਹੀਂ। ਹੁਣ ਜਿਹੜੇ ਨੇ ਹੋਇਆ ਹੀ ਹਰਨਾ, ਉਹਨੂੰ ਮੈਂ ਕਿਵੇਂ ਆਖ ਦੂੰਗਾ ਤੂੰ ਜਿੱਤ ਜਾਏਗਾ?
ਹੂੰ।
ਇਹ ਵੀ ਗੱਲ ਆ ਨਾ।
ਫੇਰ ਉਹ ਤਾਂ ਕਹਿ ਦੂ ਵੀ ਆਪਾਂ ਹੁਣ ਨਾ ਲਾਈਏ ਪੈਸੇ, ਵੀ ਗੋਪੀ ਨੇ ਕਰਤੀ ਭਵਿੱਖਬਾਣੀ।
ਨਹੀਂ ਯਾਰ ਨਹੀਂ, ਆਪਾਂ ਉਨੀ ਕੀ ਗੱਲ ਹੀ ਦੱਸਿਆ ਕਰਾਂਗੇ, ਮੇਰੇ ਕੋਲੇ ਉਹ ਪੰਪ ਹੈ ਨਹੀਂ ਲੋਕਾਂ ਵਾਲੇ।
ਅੱਛਾ ਗੋਪੀ, ਜਿਹੜੀ ਭਵਿੱਖਬਾਣੀ ਕਰਦੇ ਆ ਫਿਰ ਕਿੱਦਾਂ ਹੁੰਦੀ ਆ?
ਹਾਂ
ਲੋਕਾਂ ਤੋਂ ਸੁਣੀਆਂ ਸੁਣਾਈਆਂ ਗੱਲਾਂ ਜਾਂ ਇੱਕ ਹੁੰਦਾ ਕੁਦਰਤ ਤੋਂ, ਕੁਦਰਤ ਵੱਲੋਂ ਹੁੰਦਾ?
ਨਹੀਂ ਨਹੀਂ ਬਾਈ, ਸੁਣ ਕੇ ਤਾਂ ਇੱਕ ਹਾਂ ਗੱਲ ਹਾਂ ਗੱਲ ਵੀ ਆ ਬਾਈ, ਮੈਂ ਤੈਨੂੰ ਇਹ ਗੱਲ ਦਾ ਵੀ ਸਪਾ ਹੁਣ ਕਈ ਥੱਲੇ ਕਮੈਂਟਾਂ 'ਚ ਵੀ ਲਿਖਦੇ ਤੇ ਕਈ ਆਦੇ ਵੀ ਆ ਹਨਾ, ਕਈ ਯੂਟਿਊਬਰਾਂ ਦੇ ਕੰਗਾਂ ਦੇ ਤਾਂ ਬਈ ਮੈਨੂੰ ਲੱਗਦਾ ਯੂਟਿਊਬਰਾਂ ਨੂੰ ਤਾਂ ਬੜਾ ਉਹ ਹੋਇਆ ਪਿਆ ਜਿਹੜੇ ਐਂਟੀ ਚੱਲਦੇ ਮੇਰੇ।
ਹੂੰ ਹੂੰ
ਤੂੰ ਮੇਰੀ ਗੱਲ ਸੁਣ ਬਈ, ਜੇ ਇਉਂ ਤੁੱਕੇ ਲਾ ਕੇ ਗੱਲਾਂ ਚੱਲਦੀਆਂ ਹੁਣ ਤੇ ਚੈਨਲ ਤਾਂ ਹਰੇਕ ਦੇ ਮੋਬਾਈਲ 'ਚ ਚੱਲਦਾ, ਤੇ ਫਿਰ ਤੁਸੀਂ ਵੀ ਬੋਲਦਿਆ ਕਰੋ।
ਹੂੰ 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 ਹੂੰ
ਬੋਲਣ ਵਾਸਤੇ ਜਿਗਰਾ, ਦਿਮਾਗ, ਜਿਹੜੀ ਕੋਈ ਗੱਲ ਸੱਚੀ ਹੋਣੀ, ਮਹਾਰਾਜ ਨਾਲ ਲਿਵ, ਸਾਰਾ ਕੁਝ ਚਾਹੀਦਾ।
ਹੂੰ ਹੂੰ ਹੂੰ
ਫੇਰ ਜਾ ਕੇ ਬਈ ਜੇ ਗੱਲ ਨਾ ਸੱਚੀ ਹੋਵੇ ਫੇਰ ਉਹ ਬਰਾ ਬੰਦੇ ਨੇ ਬਰਦਾਸ਼ਤ ਵੀ ਕਰਨੀ, ਪਰ ਆਪਣੀ ਅੱਜ ਤੱਕ ਗੱਲ ਵਿਅਰਥ ਹੀ ਨਹੀਂ ਗਈ।
ਹੂੰ। ਨਾ ਬਿਰਥ ਨਹੀਂ ਗਈ।
ਨਹੀਂ ਗਈ।
ਇੱਕ ਆਮ ਤੌਰ ਤੇ ਹੁੰਦਾ ਵੀ ਘਰ ਦੇ ਵਿੱਚ ਨਾ ਕੋਈ ਵੱਡੇ ਬਜ਼ੁਰਗ ਹੁੰਦੇ ਆ, ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਹੁੰਦਾ ਜਾਂ ਸਾਧੂ ਸੰਤਾਂ ਕੋਲੇ ਬੰਦਾ ਜਾਂਦਾ ਹੁੰਦਾ, ਵੀ ਕਿਸੇ ਡੇਰੇ ਨਾਲ ਜੁੜਿਆ ਹੁੰਦਾ, ਲਿਵ ਜੁੜੀ ਹੁੰਦੀ ਹੈ।
ਹੂੰ। ਡੇਰੇ ਨਾਲ ਜੁੜੇ ਆ ਬਈ ਅਸੀਂ।
ਡੇਰੇ ਨਾਲ ਜੁੜੇ ਹੋ ਤੁਸੀਂ?
ਹਾਂ ਅਸੀਂ ਬਈ ਪਹਿ ਸਭ ਤੋਂ ਪਹਿਲਾਂ ਤਾਂ ਮੈਂ ਮੰਨਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਦਸਵੇਂ ਪਾਤਸ਼ਾਹ ਜੀ ਨੂੰ।
ਜੀ।
ਉਹ ਤੋਂ ਬਾਅਦ ਜਿਹੜਾ ਬਈ ਭੁੱਚੋ ਸੰਤਾਂ ਦਾ ਡੇਰਾ ਨਹੀਂ, ਸੰਤ ਬਾਬਾ ਰੂਮੀ ਵਾਲੇ, ਸੰਤ ਬਾਬਾ ਮਹਾ ਹਰਨਾਮ ਸਿੰਘ, ਜਾਂ ਅਸੀਂ ਬਈ ਉੱਥੇ ਭੁੱਚੋ ਜਾਂਦੇ ਹਾਂ।
ਹੂੰ ਹੈਗਾ ਰੋਮੀ। ਹੂੰ ਹੂੰ। ਅੱਛਾ ਜੀ।
ਹਾਂ ਉੱਥੇ ਜਾਂਦੇ ਹਾਂ ਐਵੇਂ।
ਉਹਨਾਂ ਸੰਤਾਂ ਦੀ ਜਾਣੀ ਕਿ ਤੁਹਾਡੇ ਤੇ ਅਮ, ਕਿਰਪਾ।
ਹਾਂ ਮੇਰੇ ਬਈ ਜਿਹੜੇ ਦਾਦਾ ਜੀ ਸੀਗੇ ਉਹ ਵੀ ਉਹਨਾਂ ਦੇ ਬੋਲਾਂ ਨਾਲ ਹੀ ਹੋਏ ਸੀ, ਬਾਬਾ ਮਹਾ ਹਰਨਾਮ ਸਿੰਘ ਦੇ ਬੋਲਾਂ ਨਾਲ।
ਹੂੰ ਹੂੰ
ਉਹ ਤੋਂ ਬਾਅਦ ਉੱਥੇ ਜਿਹੜੇ ਮੌਕੇ ਦੇ ਸੰਤ ਸੀ, ਫਿਰ ਮੇਰਾ ਡੈਡੀ ਵੀ ਉੱਥੋਂ ਹੀ ਹੋਇਆ, ਅਸੀਂ ਵੀ ਉੱਥੋਂ ਹੀ ਹੋਏ ਹਾਂ।
ਹੂੰ। ਜੀ।
ਅਸੀਂ ਸਾਡੀ ਮੈਂ ਚੌਥੀ ਪੀੜ੍ਹੀ 'ਚ ਹਾਂ ਜਿਹੜੀ ਮਾਨਤਾ ਕਰਦੇ ਹਾਂ।
ਡੇਰੇ ਨਾਲ ਜੁੜੇ ਹੋਏ ਆ।
ਹਾਂ, ਪਹਿਲਾਂ ਮੇਰੇ ਪੜਦਾਦਾ ਜੀ ਮੰਨਦੇ ਸੀ, ਉਹ ਉਸ ਟਾਈਮ ਸੰਤ ਬਾਬਾ ਮਹਾ ਹਰਨਾਮ ਸਿੰਘ ਸੀ।
ਹੂੰ ਹੂੰ
ਉਹ ਤੋਂ ਬਾਅਦ ਮੇਰੇ ਦਾਦਾ ਜੀ ਮੰਨਿਆ ਉਹਨਾਂ ਨੇ, ਫਿਰ ਮੇਰੇ ਪਿਓ ਨੇ, ਹੁਣ ਅਸੀਂ ਜਾਂਦੇ ਹਾਂ ਉੱਥੇ।
ਉੱਥੇ ਜਾਂਦੇ ਆ।
ਹਾਂਜੀ।
ਆਹੀ ਮੈਂ ਪੁੱਛਣਾ ਚਾਹੁੰਦਾ ਸੀ ਵੀ ਜਿਹੜੀ ਤੁਸੀਂ ਭਵਿੱਖਬਾਣੀ ਕਰਦੇ ਹੋ,
ਪਰ ਬਈ ਜਿਹੜਾ ਉਹ ਆ ਨਾ, ਉਹ ਡੇਰਾ ਨਹੀਂ ਕਹਿ ਸਕਦੇ ਆਪਾਂ, ਧਾਰਮਿਕ ਸਥਾਨ ਹੀ ਆ ਉਹ ਇੱਕ, ਕਿਉਂਕਿ ਉੱਥੇ ਹਰ ਟਾਈਮ ਮਹਾਰਾਜ ਦੇ ਜਾਪ ਹੀ ਹੋਈ ਜਾਂਦੇ ਆ।
ਹੂੰ ਮਿਸ਼ਰੀ ਚੜ੍ਹਦੀ ਉੱਥੇ, ਮੱਥਾ ਨਹੀਂ ਟਿਕਦਾ ਕਹਿੰਦੇ ਹਨ,
ਹਾਂ, ਮਿਸ਼ਰੀ। ਨਹੀਂ ਮਿੱਤ, ਉੱਥੇ ਮਾਇਆ ਦਾ ਮੱਥਾ ਨਹੀਂ ਟਿਕਦਾ ਬਈ, ਨਹੀਂ ਟਿਕਦਾ
ਮਾਏ ਦਾ ਮੱਥਾ ਨਹੀਂ। ਕਾਰ ਕਾਰਨ ਕੀ ਗੋਪੀ, ਮੱਥ ਮਾਏ ਦਾ ਮੱਥਾ ਕਿਉਂ ਟਿਕਦਾ ਉੱਥੇ?
ਬਈ। ਪਤਾ ਨਹੀਂ, ਉਹ ਪਹਿਲਾਂ ਤੋਂ ਉੱਥੋਂ ਦੀ ਪਰੰਪਰਾ ਗੁਰਦੁਆਰਾ ਡੇਰੇ ਦੀ, ਹੁਣ ਤਾਂ ਗੁਰਦੁਆਰਾ ਹੀ ਬਣਿਆ ਪਿਆ ਬਈ।
ਪਰੰਪਰਾ ਆਮ ਤੌਰ ਤੇ ਨਾ ਲੋਕਾਂ ਦੇ, ਮੈਂ ਜਿਹਦੇ ਪਹਿਲਾਂ ਸਵਾਲ ਤੁਹਾਨੂੰ ਕਰਿਆ ਸੀ ਵੀ ਗੋਪੀ ਜੀ, ਅੱਛਾ ਨਹੀਂ ਗੋਪੀ, ਮੈਂ ਜਿਹੜਾ ਸਵਾਲ ਪਹਿਲਾਂ ਕਰਿਆ ਸੀ ਤੁਹਾਨੂੰ ਭਵਿੱਖਬਾਣੀ ਦਾ ਕਰਿਆ ਸੀ ਵੀ ਭਵਿੱਖਬਾਣੀ ਤੁਸੀਂ ਕਿੱਦਾਂ ਕਰਦੇ ਹੋ, ਕਿਸੇ ਸਾਧੂ ਸੰਤ ਨਾਲ ਜੁੜੇ ਹੋ, ਕਿਸੇ ਡੇਰੇ ਨਾਲ ਜੁੜੇ ਹੋ, ਜਾਂ ਘਰ ਦੇ ਵਿੱਚ ਐ ਹੁੰਦਾ ਸਾਡਾ ਵੱਡ ਵਡੇਰਾ ਕੋਈ ਕੰਮ ਕਰਦਾ ਹੁੰਦਾ ਵੀ ਘਰੇ ਕੋਈ ਗ੍ਰੰਥ ਪਿਆ ਹੁੰਦਾ ਪੁਰਾਣਾ ਵੀ ਉਹਦਾ ਪੜ੍ਹ ਕੇ ਉੱਥੋਂ ਵਿਦਵਾਨਾਂ।
ਗੋਲਕ ਨਾ ਮਿਲੂ ਬਈ ਤੈਨੂੰ ਉੱਥੇ। ਹੂੰ। ਨਹੀਂ ਨਹੀਂ ਬਈ। ਹਾਂ, ਨਹੀਂ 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 ਕੋਈ ਆਪਾਂ ਤਾਂ ਇਕੱਲੇ ਬਈ ਮਹਾਰਾਜ ਬਸ ਦਸਵੇਂ ਪਾਤਸ਼ਾਹ ਦੇ ਭਗਤ ਆਂ, ਹੋਰ ਆਪਣੀ ਕਿਸੇ ਨਾਲ ਕੋਈ ਲਿਵ ਨਹੀਂ, ਕੁਛ ਨਹੀਂ।
ਹੂੰ
ਆਪਾਂ ਜਿੱਥੇ ਬੈਠੇ ਆ ਇੱਥੇ ਹੀ ਮੈਂ ਚੱਤੋ ਪੈਰ ਰਹਿਣਾ, ਪੈਣਾ, ਬਹਿਣਾ, ਸੌਣਾ, ਇੱਥੇ ਦੱਸ ਵਿਖਾ ਹੈਗਾ ਕੁਛ? ਐਵੇਂ ਕਿਉਂ ਗੱਪ ਮਾਰੀ ਜਾਵਾਂ ਯਾਰ?
ਹੂੰ
ਮੇਰੇ ਕੋਲੇ ਮੰਨ ਕੇ ਚੱਲ ਕੋਈ ਮੈਂ ਖੇਡਦਾ ਨਹੀਂ, ਕੋਈ ਗੱਦੀ ਨਹੀਂ, ਬਸ ਇਹ ਤਾਂ ਪਰਮਾਤਮਾ ਦਾ ਹੀ ਆ। ਹੱਥ ਵੇਖ ਲੈਣਾ, ਹੱਥ ਵੇਖ,
ਹੱਥ ਵੇਖ ਲੈਣਾ ਪੱਕਾ ਕਿੰਨੇ ਪਰਸੈਂਟ ਉਹ ਚੋਂ ਦੱਸ ਦਿੰਦੇ ਤੁਸੀਂ?
ਉਹਦੇ 'ਚ ਬੰਦੇ ਦੀ ਅੱਸੀ ਪਰਸੈਂਟ ਜੀਵਨ ਦੱਸ ਦਿੰਦਾ, ਪਝੱਤਰ ਅੱਸੀ ਪਰਸੈਂਟ ਆ।
ਅੱਜ ਅਸੀਂ ਵੀ ਦਿਖਾ ਕੇ ਜਾਣਾ ਤੈਨੂੰ ਜਿਹੜੇ ਹੁਣ ਵੀਡੀਓ ਅੱਜ ਕਿਹੜੇ ਦਿਨ ਵੇਹਣੇ ਆ?
ਵਿਖਾ ਦੀ, ਵਿਖਾ ਦੀ, ਵਿਖਾ। ਨਹੀਂ ਅੱਜ ਨਹੀਂ, ਅੱਜ ਮੰਗਲਵਾਰ ਆ, ਬੁੱਧਵਾਰ ਹੀ ਵੇਖੂੰ।
ਲੈ ਵੀ ਸੱਚ ਹੋ ਗਿਆ, ਤੁਸੀਂ ਕਹਿੰਦੇ ਗੋਪੀ ਬਾਬਾ ਸਾਨੂੰ ਕਹਿ ਰਹੇ ਸੀ ਸੁੱਖ।
ਨਹੀਂ ਮੈਂ ਕਿਸੇ ਨੂੰ ਬਾਬਾ ਆ ਮੈਂ ਮੈਂ
ਨਹੀਂ ਨਹੀਂ, ਅਸੀਂ ਗੋਪੀ ਅਸੀਂ ਨਹੀਂ ਕਹਿੰਦੇ, ਸਾਨੂੰ ਲੋਕ ਕਹਿੰਦੇ ਸੀ ਵੀ ਕਿਤੇ ਗੋਪੀ ਕੋਲੇ ਜਾਓ ਨਾ ਤੇ ਸਾਨੂੰ ਪੁੱਛ ਕੇ ਦੱਸੋ ਕੋਈ ਕੰਮ ਕਰਦਾ ਵੀ ਅਸੀਂ ਵੀ ਜਾਣਾ।
ਹੂੰ ਹੂੰ
ਇੱਕ ਬੰਦੇ ਦਾ ਕਾਰੋਬਾਰ ਰੁਕਿਆ ਪਿਆ, ਉਹ ਕਹਿੰਦਾ ਮੈਂ ਗੋਪੀ ਕੋਲੇ ਜਾ ਕੇ ਆਉਣਾ ਵੀ ਮੇਰਾ ਕਾਰੋਬਾਰ ਚੱਲ ਪਊਗਾ। ਉਹ ਅੱਜ ਵੀਡੀਓ ਜ਼ਰੂਰ ਵੇਖੂਗਾ ਤੇ ਲੋਕ ਥੱਲੇ ਕਮੈਂਟ ਵੀ ਕਰਨਗੇ ਗੋਪੀ ਬਾਬੇ ਬਾਰੇ ਵੀ ਜੇ ਤੁਸੀਂ ਆਉਣਾ ਤੇ ਹੱਥ ਵੀ ਦਿਖਾ ਸਕਦੇ ਬਾਬੇ ਨੂੰ।
ਮਹਾਰਾਜ ਨੂੰ ਨਹੀਂ ਪਤਾ ਕੀ ਨਹੀਂ ਪਤਾ ਕੀ ਗੱਲ ਆ, ਮਹਾਰਾਜ ਨੂੰ ਮੰਨੇ ਬਾਈ, ਮਹਾਰਾਜ ਤੋਂ ਵੱਡੀ ਕੋਈ ਚੀਜ਼ ਨਹੀਂ।
ਹੂੰ
ਜੇ ਮਹਾਰਾਜ ਨੇ ਕੰਮ ਰੋਕਿਆ ਤਾਂ ਉਹ ਚਲਾਊਗਾ ਵੀ।
ਗੋਪੀ ਇੱਕ
ਤੇ ਬਾਕੀ ਬਈ ਹੋਰ ਵਹਿਮ ਭਰਮ ਚ ਕਿੰਨਾ ਪਈ ਜਾ, ਐ ਕੋਈ ਗੱਲ ਤੁਕ ਨਹੀਂ ਬਣਦੀ।
ਹੱਥ ਜਿਹੜਾ ਤੁਸੀਂ ਵੇਹਣੇ ਹੋ ਤੇ ਜਦੋਂ ਕੋਈ ਵੀ ਕੰਮ ਕਰਦੇ ਹੋ ਉਸਤਾਦ ਤਾਂ ਕੋਈ ਹੁੰਦਾ ਹੀ ਆ, ਕੰਮ ਤਾਂ ਕਿਤੋਂ ਸਿੱਖੀ ਹੁੰਦੇ ਆ, ਫਿਰ ਹੱਥ ਦੇਖਣ ਦਾ ਕੰਮ ਕਿੱਥੋਂ?
ਹੂੰ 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 ਨਹੀਂ ਬਈ, ਇਹ ਕੋਈ ਉਹੀ ਬਸ ਪਰਮਾਤਮਾ ਨੇ ਹੌਲੀ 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 ਉਹ ਆਪੇ ਬਸ ਜਿਵੇਂ ਹੋਣ ਲੱਗ ਪਈ। ਇਉਂ ਇਹ ਚੀਜ਼ਾਂ 'ਚ ਉਸਤਾਦ ਉਸਤੂਦ ਕੋਈ ਨਹੀਂ ਹੁੰਦਾ ਕਿਸੇ ਦਾ। ਉਸਤਾਦ ਨੂੰ ਇਹ ਕਿਹੜਾ ਟਰੈਕਟਰ ਦਾ ਬੋਰ ਬੰਨਣ ਸਿੱਖਣਾ ਹਨਾ, ਇਹ ਤਾਂ ਮਹਾਰਾਜ ਆ ਜਿਹਦੇ ਤੇ ਦੀਨ ਦਿਆਲ ਹੋ ਜੇ।
ਅੱਛਾ ਜੀ, ਜਿਹੜਾ ਤੁਸੀਂ ਹੱਥ ਵੇਖਦੇ ਆ, ਹੱਥ ਇੱਕ ਤਾਂ ਹੁੰਦਾ ਵੀ ਜੇ ਕਈ ਤਾਂ ਟੇਵਾ ਮਾਰਦੇ ਆ, ਅੰਦਾਜ਼ੇ ਮਾਰੀ ਜਾਂਦੇ ਆ, ਇੱਕ ਹੁੰਦਾ ਰੇਖਾਵਾਂ ਜਿਹੜੀਆਂ ਰੇਖਾ ਰੇਖਾ।
ਹੂੰ ਨਹੀਂ ਨਹੀਂ ਬਈ, ਅੰਦਾਜ਼ੇ ਟੇਵੇ ਟੂਵੇ ਨਾਲ ਕਦੇ ਨਹੀਂ ਗੱਲਾਂ ਚੱਲਦੀਆਂ, ਇਹ ਤਾਂ ਐਵੇਂ ਵਹਿਮ ਬਣਾਏ ਆ ਜਿਹੜਾ ਕੁਛ ਹੈਗਾ।
ਹੂੰ
ਪਰ ਆਪਾਂ ਜਿਹੜਾ ਵੀ ਕੋਈ ਆਪਣੇ ਕੋਲੇ ਆਉਂਦਾ, ਭਾਵੇਂ ਕੋਈ ਵੀ ਚੱਲ ਕੇ ਆ ਜੇ, ਆਪਾਂ ਨੂੰ ਇਹੀ ਗੱਲ ਆਣੇ ਆ ਵੀ ਤੂੰ ਗੁਰਦੁਆਰਾ ਸਾਹਿਬ ਜਾ, ਮਹਾਰਾਜ ਨੂੰ ਮੰਨ, ਮਹਾਰਾਜ ਤੋਂ ਵੱਡੀ ਚੀਜ਼ ਕੋਈ ਨਹੀਂ।
ਹੂੰ ਕੋਈ ਨਹੀਂ ਗਾ ਮਹਾਰਾਜ ਤੋਂ ਵੱਡਾ। ਸਹੀ ਸਹੀ ਸਹੀ।
ਹਾਂ ਹਾਂ।
ਗੋਪੀ, ਇੱਕ ਆਪਾਂ ਅੱਜ ਗੱਲ ਕਰਨੀ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਬੈਕਫੁੱਟ ਤੇ ਬੜਾ ਚਲਾ ਗਿਆ।
ਹੂੰ
ਠੀਕ ਹੈ, ਹੁਣ ਉਹਨੂੰ ਤੁਸੀਂ ਸੁਣਿਆ ਕੱਲ੍ਹ ਉਹਨਾਂ ਨੂੰ ਸਜ਼ਾਵਾਂ ਵੀ ਮਿਲ ਗਈਆਂ, ਢੀਂਡਸਾ ਨੂੰ, ਸੁਖਬੀਰ ਬਾਦਲ ਨੂੰ, ਉੱਥੋਂ ਦੇ ਬਾਥਰੂਮ ਸਾਫ਼ ਕਰਨ ਦੀਆਂ, ਬੀਬੀ ਜਗੀਰ ਕੌਰ ਨੂੰ, ਉਹਨਾਂ ਦੇ ਗਲਾਂ 'ਚ ਵੀ ਤਖਤੀਆਂ ਪਾ ਤੀਆਂ।
ਹੂੰ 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 ਹੂੰ
ਹੁਣ ਅੱਜ ਭਵਿੱਖਬਾਣੀ ਆਪਾਂ ਇਹ ਕਰਨੀ ਹੈ ਵੀ ਸ਼੍ਰੋਮਣੀ ਅਕਾਲੀ ਦਲ ਅੱਗੇ ਆਊਗੀ ਸਤਾਈ ਦੇ ਵਿੱਚ?
ਹੂੰ ਆਊ ਨਹੀਂ ਬਈ, ਸਮਾਂ ਲੱਗੂਗਾ ਹਨਾ, ਸਤਾਈ ਬਹੁਤ ਨੇੜੇ ਆ,
ਹੂੰ
ਪਰ ਸ਼੍ਰੋਮਣੀ ਅਕਾਲੀ ਦਲ ਇੱਕ ਦਿਨ ਸਰਕਾਰ ਬਣਾਊਗਾ।
ਬਣੂਗਾ ਪੱਕਾ।
ਹਾਂ, ਸਰਕਾਰ ਬਣਾਊਗਾ, ਬਣੂਗੀ ਸਰਕਾਰ ਗੱਠਜੋੜ ਦੀ,
ਗੱਠਜੋੜ ਗੱਠਜੋੜ ਕਿਹਦੇ ਨਾਲ ਹੋਊਗਾ?
ਭਾਜਪਾ ਨਾਲ ਹੀ ਬਈ, ਭਾਜਪਾ ਨਾਲ ਹੀ ਗੱਠਜੋੜ ਕਰਨਾ ਪਊ।
ਭਾਜਪਾ ਨਾਲ ਹੋਊਗਾ। ਤੇ ਮੁੱਖ ਮੰਤਰੀ ਦਾ ਚਿਹਰਾ ਕੌਣ ਹੋ ਸਕਦਾ?
ਮੁੱਖ ਮੰਤਰੀ ਦਾ ਚਿਹਰਾ ਸੁਖਬੀਰ ਬਾਦਲ। ਹੋਰ ਤੋਂ ਬਈ ਮੁੱਖ ਮੰਤਰੀ ਕਿੰਨੇ ਬਣੀ ਜਾਣ ਪੰਜਾਬ 'ਚ, ਬਣਦੇ ਵੀ ਆਉਂਦੇ ਤੇ ਬਣੀ ਵੀ ਜਾਣਗੇ ਹਨਾ।
ਸੁਖਬੀਰ ਬਾਦਲ। ਹੂੰ ਹੂੰ
ਜਿਹੜਾ ਕੰਮ ਸੁਖਬੀਰ ਬਾਦਲ ਤੇ ਚਰਨਜੀਤ ਚੰਨੀ ਨੇ ਕਰਨਾ, ਉਹ ਹੋਰ ਮੁੱਖ ਮੰਤਰੀ ਤੋਂ ਛੇਤੀ ਹੁੰਦਾ ਨਹੀਂ।
ਕਿਉਂ ਨਹੀਂ ਹੁੰਦਾ, ਕਾਰਨ?
ਬਈ ਉਹਦੇ 'ਚ ਗੱਲ ਇਹ ਆ, ਸੁਖਬੀਰ ਬਾਦਲ ਨੇ ਤਾਂ ਜਿਹੜੀਆਂ ਗੱਲਾਂ ਜਿੰਨੀਆਂ ਮੂੰਹ ਚੋਂ ਕੱਢੀਆਂ ਹੁੰਦੀਆਂ ਪਗਾਈਆਂ।
ਹੂੰ
ਜਿਹੜਾ ਸੀਗਾ ਚਰਨਜੀਤ ਚੰਨੀ, ਉਹਨੇ ਸਟੈਂਡ ਲਿਆ ਪਹਿਲਾਂ ਤਾਂ ਕਿਸਾਨਾਂ ਮਗਰ ਸਟੈਂਡ ਲਿਆ ਵੇ, ਕਿੱਡਾ ਵੱਡਾ ਸਟੈਂਡ ਸੀਗਾ, ਖੜਿਆ ਨਾ ਕਿਸਾਨਾਂ ਮਗਰ।
ਹੂੰ ਬਹੁਤ ਵੱਡਾ ਸਟੈਂਡ ਲਿਆ ਸੀ ਉਹਨੇ। ਹੂੰ
ਹੋਰ ਮੁੱਖ ਮੰਤਰੀ ਹੁੰਦਾ ਕੇਂਦਰ ਦੀ ਸਰਕਾਰ ਮੂਹਰੇ ਗੋਡੇ ਟੇਕ ਦਿੰਦਾ, ਉਹਨੇ ਗੋਡੇ ਨਹੀਂ ਟੇਕੇ।
ਟੇਕ ਦਿੰਦਾ। ਨਹੀਂ ਟੇਕੇ, ਨਹੀਂ ਟੇਕੇ।
ਲੋਕ ਉਹਨੂੰ ਅੱਜ ਵੀ ਚਾਹੁੰਦੇ ਆ ਹਨਾ।
ਹੂੰ ਹੂੰ ਹੂੰ।